ਸਿਆਣਿਆਂ ਦਾ ਅਖਾਣ ਹੈ, ਇੱਕ ਰੁੱਖ 100 ਸੁੱਖ। ਸਾਡੀ ਜਿਹੜੀ ਧਰਤੀ ਦੀ ਮੇਨ ਸਾਨੂੰ ਆਕਸੀਜਨ ਮਿਲਣ ਦੀ ਸਰੋਤ ਹੈ, ਜੰਗਲਾਂ ਨੂੰ ਅਸੀਂ ਆਪਦੀ ਸਹੂਲਤਾਂ ਵਾਸਤੇ ਖਤਮ ਕਰਤਾ। ਜਿਵੇਂ ਸਾਡੇ ਗੁਰਬਾਣੀ ਚ ਆਉਂਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਮਾਤਾ ਦੀ ਜਿਹੜੀ ਧਰਤੀ ਸਾਡੀ ਮਾਤਾ ਹੈ, ਇਹਦੀ ਸਿਹਤ ਨੂੰ ਬਣਾਉਣ ਵਾਸਤੇ ਰੁੱਖ ਬਹੁਤ ਜ਼ਰੂਰੀ ਹੈ। ਸਾਡਾ ਵਾਤਾਵਰਨ ਇੰਨਾ ਧੁੰਦਲਾ ਹੋ ਚੁੱਕਿਆ ਹੈ ਕਿ ਸਾਨੂੰ ਸਾਹ ਲੈਣਾ ਔਖਾ ਹੋਇਆ। ਜੇਕਰ ਅਸੀਂ ਸਾਰੇ ਇੱਕ ਇੱਕ ਰੁੱਖ ਲਾਈਏ ਅਤੇ ਉਹਨੂੰ ਪਾਲੀਏ, ਤਾਂ ਮੇਰੇ ਖਿਆਲ ਅਨੁਸਾਰ ਅਸੀਂ ਸਾਡੀ ਧਰਤੀ ਮਾਤਾ ਦੀ ਸਿਹਤ ਨੂੰ ਸਿਹਤਮੰਦ ਕਰ ਸਕਦੇ ਹਾਂ ਅਤੇ ਜਿਹੜੀ ਅਸੀਂ ਡੁਪਲੀਕੇਟ ਆਕਸੀਜਨ ਲੈਂਦੇ ਹਾਂ ਹਸਪਤਾਲਾਂ ਜਾ ਕੇ, ਉਹ ਸਾਨੂੰ ਲੈਣ ਦੀ ਲੋੜ ਨਹੀਂ ਪਊਗੀ, ਕਿਉਂਕਿ ਸਾਡੇ ਰੁੱਖਾਂ 'ਚ ਇੰਨੀ ਤਾਕਤ ਹੈ ਕਿ ਉਹ ਸਾਨੂੰ ਨੇਚਰਲੀ ਆਕਸੀਜਨ ਦੇ ਕੇ ਸਾਡਾ ਸਰੀਰ ਨੂੰ, ਸਿਹਤ ਨੂੰ ਨਰੋਆ ਕਰ ਸਕਦੇ ਆ।
ਅੱਜ ਕਿੰਨੇ ਦਰਖਤ ਲਾਏ, ਕਿਹੜੇ ਕਿਹੜੇ ਲਾਏ?
ਅਸੀਂ ਕਾਫੀ ਤਰ੍ਹਾਂ ਦੇ ਦਰਖਤ ਲਾਏ ਆ, ਜਿਵੇਂ ਸੁਹਾਂਜਣ ਹੋ ਗਿਆ ਤੇ ਪਿੰਖਲ ਹੋ ਗਈ ਤੇ ਕਾਫੀ ਹੋਰ ਬੂਟੇ ਹੈਗੇ ਆ। ਲਗਭਗ 100 ਦਰਖਤ ਅਸੀਂ ਅੱਜ ਆਪਣੀ ਗਲੀ 'ਚ ਲਾਏ ਆ। ਗੁਰਦਰਸ਼ਨ ਨਗਰ 'ਚ ਇਕੱਲੇ ਅਸੀਂ ਅੱਜ ਹੀ ਬੂਟੇ ਨਹੀਂ ਲਾਏ, ਅਸੀਂ ਲਗਭਗ ਪਿਛਲੇ 10 ਸਾਲਾਂ ਤੋਂ ਬੂਟੇ ਲਾਉਂਦੇ ਆ ਰਹੇ ਹਾਂ ਤੇ ਇਹ 450 ਫੁੱਟ ਸਾਡੀ ਗਲੀ ਦੀ ਲੰਬਾਈ ਹੈ। ਇਹ 'ਚ ਇਦੋਂ ਪਹਿਲਾਂ ਲਗਭਗ 200 ਦਰਖਤ ਸਾਡਾ ਜਿਹੜਾ ਬਹੁਤ ਵਧੀਆ ਚੱਲ ਰਿਹਾ ਹੈ ਅਤੇ ਅਸੀਂ ਆਮ mansa ਨਿਵਾਸੀ, ਪੰਜਾਬ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਆਪੋ ਆਪਣੀ ਗਲੀਆਂ 'ਚ ਵੱਧ ਤੋਂ ਵੱਧ ਦਰਖਤ ਲਾਉਣ, ਬੂਟੇ ਲਾਉਣ, ਤਾਂ ਜੋ ਜਿਹੜੀ ਸਮੱਸਿਆ ਹੈਗੀ ਸਾਡੇ ਆਕਸੀਜਨ ਦੀ, ਉਹ ਖਤਮ ਹੋ ਸਕੇ ਅਤੇ ਧਰਤੀ ਮਾਤਾ ਦੀ ਸਿਹਤ ਬਣਾਈ ਜਾ ਸਕੇ। ਹਾਂ, ਜਿਹੜੇ ਲੋਕ ਬੂਟੇ ਲਾਉਂਦੇ ਆ ਫੋਟੋ ਖਿਚਾਉਣ ਪਿੱਛੇ, ਉਹਨਾਂ ਨੂੰ ਸਿਰਫ ਮੈਂ ਇੰਨੀ ਬੇਨਤੀ ਕਰਾਂਗਾ ਕਿ ਬੂਟੇ ਲਾਓ, ਇਹਨਾਂ ਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਪਾਲੋ। ਇਹਨਾਂ ਨੂੰ ਜਦੋਂ ਪਾਣੀ ਲੋੜ ਹੈ, ਖਾਦ ਦੀ ਲੋੜ ਹੈ, ਗੁਡਾਈ ਲੋੜ ਹੈ, ਇਹਨਾਂ ਦੀ ਕਰੋ, ਤਾਂ ਕਿ ਇਹ ਆਪਣੇ ਜਿਹੜੇ ਲਾਇਆ ਉਹਦਾ ਮਕਸਦ ਪੂਰਾ ਹੋ ਸਕੇ। ਸਿਰਫ ਫੋਟੋ ਖਿਚਾਉਣ ਪਿੱਛੇ ਬੂਟੇ ਨਹੀਂ ਲਾਉਣੇ ਚਾਹੀਦੇ। ਸਾਨੂੰ ਨਰਸਰੀ ਬੂਟੇ ਲਿਆ ਕੇ ਉਹਨਾਂ ਦੀ ਦੇਖਭਾਲ ਕਰਨੀ ਚਾਹੀਦੀ। ਘੱਟੋ ਘੱਟ 5 ਸਾਲ ਜੇ ਅਸੀਂ ਇਹਨਾਂ ਦੀ ਦੇਖਭਾਲ ਕਰਾਂਗੇ ਤਾਂ ਹੀ ਸਾਨੂੰ ਫਾਇਦਾ ਹੈ ਬੂਟੇ ਲਾਉਣ ਦਾ, ਵਰਨਾ ਕੋਈ ਫਾਇਦਾ ਨਹੀਂ।
ਆਪਣੇ ਖਰਚੇ ਤੇ ਟਰੀ ਗਾਰਡ ਵੀ ਲਾਏ ਨੇ।
ਅਸੀਂ ਇਹ ਵੀ ਮੈਂ ਤੁਹਾਨੂੰ ਸਪਸ਼ਟ ਕਰ ਦਿੰਦੇ ਕਿ ਅਸੀਂ ਟਰੀ ਗਾਰਡ ਆਪਣੇ ਖਰਚੇ ਤੇ ਲਾਏ ਹੈ ਔਰ ਬੂਟੇ ਅਸੀਂ ਆਪਣੇ ਖਰਚੇ ਤੇ ਲਿਆਏ ਆ। ਕਿਸੇ ਸਰਕਾਰ ਵੱਲੋਂ ਜਾਂ ਪੰਚਾਇਤ ਵੱਲੋਂ ਅਸੀਂ ਕੋਈ ਫੰਡ ਨਹੀਂ ਲਿਆ।
ਇਹਦੇ ਵਿੱਚ ਲਗਭਗ ਅਸੀਂ 100 ਬੂਟੇ ਲਾਏ ਨੇ, ਜਿਹਦੇ ਵਿੱਚ ਸੁਹਾਂਜਣ ਹੋ ਗਿਆ, ਕਨੇਰ ਹੋ ਗਈ ਤੇ ਪਿੱਪਲ ਹੋ ਗਏ, ਕਈ ਬਹੁਤ ਤਰ੍ਹਾਂ ਦੇ, ਵੱਖ-ਵੱਖ ਤਰ੍ਹਾਂ ਦੇ ਬੂਟੇ ਅਸੀਂ ਲਾਏ ਨੇ। ਸਾਨੂੰ ਜਿਹੜਾ ਹੈਗਾ ਬੂਟੇ ਆਕਸੀਜਨ ਦਿੰਦੇ ਨੇ, ਆਪਣੀ ਸਿਹਤ ਬਚਾਉਣ ਵਾਸਤੇ ਵੀ ਤੇ ਧਰਤੀ ਨੂੰ ਵੀ ਬਚਾਉਣ ਵਾਸਤੇ ਤੇ ਲੋਕਾਈ ਨੂੰ ਬਚਾਉਣ ਵਾਸਤੇ ਸਾਨੂੰ ਇਹ ਬਹੁਤ ਜ਼ਰੂਰੀ ਹੈ ਕਿ ਆਪਾਂ ਬੂਟੇ ਲਾਈਏ ਵੱਧ ਤੋਂ ਵੱਧ। ਆਪਣੇ ਜਿਹੜਾ ਵੱਡਾ ਹਾਦਸਾ ਵਾਪਰਿਆ ਸਿੱਧੂ ਮੂਸੇਵਾਲੇ ਦਾ, ਉਹਨਾਂ ਦੀ ਮਾਤਾ ਜੀ ਨੇ ਵੀ ਸਾਨੂੰ ਪ੍ਰੇਰਿਆ ਵੀ ਇੱਕ ਇੱਕ ਬੂਟਾ ਲਾਓ, ਪਰ ਅਸੀਂ ਉਹ ਤੋਂ ਉਤਸ਼ਾਹਤ ਹੋ ਕੇ 20-30 ਬੰਦੇ ਰਲ ਕੇ ਗਲੀ ਦੇ 100 ਬੂਟਾ ਲੈ ਕੇ ਅਸੀਂ ਨਰਸਰੀ ਦੇ ਵਿੱਚੋਂ ਆਏ ਤੇ 100 ਦਾ 100 ਅਸੀਂ ਅੱਜ ਬੂਟਾ ਲਾਇਆ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਰੇ ਦੇ ਸਾਰੇ ਬੂਟੇ ਅਸੀਂ ਕਾਮਯਾਬ ਕਰਾਂਗੇ ਤੇ ਹਰ ਰੋਜ਼ ਉਹਨਾਂ ਦੀ ਦੇਖਭਾਲ ਵੀ ਕਰਾਂਗੇ।